ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ, ਤੁਸੀਂ ਠੀਕ ਹੋਵੋ। ਫੇਰ ਵੀ ਜੇ ਕਿਸੇ ਦਾ ਕੋਈ ਹੱਡ ਦੁਖਦਾ, ਗੋਡਾ ਦੁਖਦਾ, ਮੋਢਾ ਦੁਖਦਾ, ਉਹ ਆਪਾਂ ਨੂੰ ਮਿਲ ਸਕਦੇ। ਆਪਾਂ ਨਾ ਕੋਈ ਡਾਕਟਰ ਹੈਗੇ, ਨਾ ਕੋਈ ਵੈਦ, ਆਪਾਂ ਦੇਸੀ ਬੰਦੇ, ਦੇਸੀ ਤਰੀਕੇ ਨਾਲ ਮਾਲਸ਼ ਕਰਦੇ ਹਾਂ ਬਾਈ। ਕੋਈ ਮਸ਼ੀਨ ਨਹੀਂ ਵਰਤਦੇ, ਹੱਥ ਨਾਲ ਹੀ ਠੀਕ ਕਰਦੇ ਹਾਂ। ਜੇ ਮਣਕੇ ਦਬੇ ਹੋਏ ਨੇ, ਉਹ ਵੀ ਹੱਥ ਨਾਲ ਚੱਕਦੇ ਹਾਂ। ਨਾੜ ਬਲੌਕ ਹੈਗਾ, ਉਹਦਾ ਆਪਾਂ ਇੱਕ ਵਾਰੀ ਆਪ ਮਾਲਸ਼ ਕਰਕੇ ਦੱਸਦੇ ਹਾਂ ਵੀ ਇਸ ਤਰ੍ਹਾਂ ਕਰੋ। ਉਸ ਤੋਂ ਬਾਅਦ ਆਪਾਂ ਤੇਲ ਬਣਾਉਣਾ, ਇੱਕ ਆਹ ਤੇਲ ਦਿੰਦੇ ਹਾਂ। ਨਾੜ ਬਲੌਕ ਵਾਲੇ ਨੂੰ ਬੇਨਤੀ ਹੈ, ਆਪਰੇਸ਼ਨ ਨਾ ਕਰਾਵੇ, ਆਪਾਂ ਤੋਂ ਇੱਕ ਵਾਰੀ ਤੇਲ ਲਿਜਾ ਕੇ ਦੇਖ ਲੇ। ਬਹੁਤ ਵੀਰ ਕਹਿ ਦਿੰਦੇ ਨੇ ਮਰੀ ਜਾਂਦਾ ਬਾਈ। ਮੈਂ ਕਹਿੰਦਾ ਹੈਗਾ ਇਹ ਨਾ ਦੇਖਿਆ ਕਰੋ ਵੀ ਪਤਾ ਨਹੀਂ ਇਹ ਸੋਹਣਾ ਨਹੀਂ, ਇਹ ਸੋਹਣਿਆਂ ਕੋਲ ਇਹਦਾ ਰੱਬ ਦਾ ਹੁਕਮ ਹੈਗਾ, ਇਹ ਨਹੀਂ ਪਤਾ ਕੀ ਤੋਂ ਕੀ ਕਰਾ ਦੇ। ਤੇ ਮੈਂ ਕਹਿੰਦਾ ਵੀ ਜ਼ਰੂਰ ਇੱਕ ਵਾਰੀ ਤੁਸੀਂ ਜੇ ਕੋਈ ਦਿੱਕਤ ਹੈ ਮਿਲੋ, ਉਸ ਤੋਂ ਬਾਅਦ ਜਿੱਥੇ ਮਰਜ਼ੀ ਜਾ ਸਕਦੇ ਹੋ। ਮੈਂ ਕੋਈ ਮਸ਼ੀਨ ਨਹੀਂ ਵਰਤਦਾ, ਨਾ ਹੀ ਮੈਂ ਕੋਈ ਡਾਕਟਰ ਹਾਂ, ਮੈਂ ਇੱਕ ਬਸ ਹੱਥ ਫੇਰ ਕੇ ਠੀਕ ਕਰਦਾ ਬਾਈ। ਤੁਸੀਂ ਇੱਕ ਮੌਕਾ ਮੈਨੂੰ ਜ਼ਰੂਰ ਦੇ ਕੇ ਦੇਖੋ। ਮਣਕੇ ਦਬੇ ਨੇ ਤਾਂ ਵੀ, ਡਿਸਕ ਪ੍ਰੋਬਲਮ, ਕੋਈ ਕਿਸੇ ਤਰ੍ਹਾਂ ਦਾ ਸਰਵਾਈਕਲ ਜਿੰਨਾ ਮਰਜ਼ੀ ਪੁਰਾਣਾ ਬਾਈ, ਮੈਂ ਇੱਕ ਦਵਾਈ ਜ਼ਰੂਰ ਦਿੰਦਾ ਸਰਵਾਈਕਲ ਦੀ, ਮਾਲਸ਼ ਕਰਦਾ ਤਿੰਨ ਵਾਰੀ, ਤਿੰਨ ਥੌਲੇ ਪਾ ਕੇ। ਉਸ ਤੋਂ ਬਾਅਦ ਮੈਂ ਇੱਕ ਪੁੜੀ ਦਵਾਈ ਦੀ ਦਿੰਦਾ। ਮੇਰੀ ਜ਼ਿੰਮੇਵਾਰੀ ਹੈ ਜੇ ਸਰਵਾਈਕਲ ਦੁਬਾਰਾ ਰਹਿ ਗਿਆ। ਵਿੱਚ ਕਹਿੰਦੇ ਨੇ ਇਹ ਕੀ ਅਨਪੜ੍ਹ ਹੈ, ਫਲਾਣਾ। ਮੈਂ ਸਾਰਾ ਕੁਛ ਹੈ ਬਾਈ, ਅਨਪੜ੍ਹ ਹੈ, ਮੈਂ ਦੇਸੀ ਹਾਂ, ਮੇਰੇ ਕੋਲੇ ਕੁਛ ਨਹੀਂ। ਮੈਨੂੰ ਤੁਸੀਂ ਇੱਕ ਵਾਰੀ ਆ ਕੇ ਤਾਂ ਦੇਖੋ, ਬੇਸ਼ੱਕ ਕੁਛ ਨਾ ਦਿਓ, ਤੁਸੀਂ ਆ ਕੇ ਦੇਖੋ, ਜੇ ਨਾ ਠੀਕ ਹੋਏ ਤਾਂ ਕਹਿ ਸਕਦੇ ਹੋ ਵੀਰੇ। ਜਿਹੜੇ ਮੇਰੇ ਲਵੇ ਆਉਂਦੇ ਨੇ, ਜਾਂ ਉਹਨਾਂ ਨੂੰ ਪੁੱਛੋ ਜਾਂ ਤੁਸੀਂ ਆ ਕੇ ਦੇਖੋ। ਮੈਂ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਹੀ ਦੁਕਾਨ ਤੇ ਹੁੰਦਾ। ਮੈਂ ਢਿੱਲਾ ਹੋ ਗਿਆ ਸੀ, ਉਹਦੇ ਕਰਕੇ ਦੁਕਾਨ ਬੰਦ ਸੀ। ਜਦੋਂ ਮਰਜ਼ੀ ਆਓ ਵੀਰੇ, ਹੁਣ ਦੁਕਾਨ ਤੇ ਹੁੰਦੇ ਹਾਂ। ਤੁਹਾਨੂੰ ਸਭ ਨੂੰ ਬੇਨਤੀ, ਜੇ ਕਿਸੇ ਨੂੰ ਦਿੱਕਤ ਹੈ ਤਾਂ ਜ਼ਰੂਰ ਮਿਲੋ। ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ।